1984 ਸਿੱਖ ਕਤਲੇਆਮ ਮਾਮਲੇ 'ਚ ਤਿਹਾੜ ਜੇਲ੍ਹ 'ਚ ਬੰਦ ਸੱਜਣ ਕੁਮਾਰ ਨੂੰ ਲੈ ਕੇ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਵੱਲੋਂ ਦੋਸ਼ੀ ਕਰਾਰ ਐਲਾਨ ਦਿੱਤਾ ਗਿਆ ਅਤੇ 18 ਤਰੀਕ ਨੂੰ ਇਸ ਸੰਬੰਧੀ ਫੈਸਲਾ ਆਵੇਗਾ, ਜਿਸ ਨੂੰ ਲੈ ਕੇ ਲੁਧਿਆਣਾ ਸਥਿਤ ਵੱਡੀ ਗਿਣਤੀ 'ਚ ਰਹਿ ਰਹੇ 1984 ਪੀੜਤਾਂ ਨੇ ਇਸ ਨੂੰ ਸ਼ਲਾਘਾਯੋਗ ਦੱਸਿਆ ਅਤੇ ਕਿਹਾ ਕਿ 41 ਸਾਲ ਬਾਅਦ ਉਹਨਾਂ ਦੇ ਜ਼ਖਮਾਂ ਤੇ ਮਰਹਮ ਲੱਗੀ ਹੈ।
ਇਹ ਕੋਈ ਉੱਥੇ 10,000 ਖਾਲੀ ਸਿੱਖਾਂ ਦਾ ਕਤਲੇਆਮ ਨਹੀਂ ਹੋਇਆ ਹਿੰਦੁਸਤਾਨ ਦੇ ਵਿੱਚ। ਉਹ ਜਿਹੜੇ 25,000 ਪਰਿਵਾਰ ਉਜੜੇ, ਉਹਦੇ ਨਾਲ ਇੱਕ ਪਰਿਵਾਰ ਦੇ ਵਿੱਚ ਅਗਰ ਇੱਕ ਪਰਿਵਾਰ ਦੇ ਇੱਕ ਜੀ ਦਾ ਕਤਲ ਹੋਇਆ, ਉਹਦੇ ਨਾਲ ਅਗਰ 6 ਜੀ ਸਨ ਘਰ ਦੇ, 6 ਹੀ ਜੀ ਮਰ ਗਏ। ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਈ ਦੇ ਸਕੇ, ਅਸੀਂ ਆਪਣੇ ਬੱਚਿਆਂ ਦੀ ਕੋਈ ਵਧੀਆ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਵਧੀਆ ਤਰੀਕੇ ਨਾਲ ਨਹੀਂ ਉਹਨਾਂ ਦੀ ਦੇਖਭਾਲ ਕਰ ਸਕੇ, ਅਸੀਂ ਆਪਣੇ ਬੱਚਿਆਂ ਦੀਆਂ ਨੌਕਰੀਆਂ ਨਹੀਂ ਲਗਵਾ ਸਕੇ, ਅਸੀਂ ਆਪਣੇ ਬੱਚਿਆਂ ਨੂੰ ਸੈੱਟ ਨਹੀਂ ਕਰਵਾ ਸਕੇ, ਸਿਰਫ ਤੇ ਸਿਰਫ ਇਹਨਾਂ ਕਾਤਲ ਦਰਿੰਦਿਆਂ ਦੇ ਕਰਕੇ, ਇਹਨਾਂ ਕਾਤਲ ਕਾਂਗਰਸੀਆਂ ਦੇ ਕਰਕੇ, ਜਿਹੜੇ ਰਾਜੀਵ ਗਾਂਧੀ ਨੇ ਇੱਕ ਨਾਰਾ ਦਿੱਤਾ, "खून का बदला खून, जब बड़ा पेड़ गिरता है धरती हिलती है।" ਅੱਜ 41 ਸਾਲਾਂ ਤੋਂ ਇਹਨਾਂ ਕਾਤਲਾਂ ਨੂੰ ਇਹ ਸਾਰੇ ਬਚਾਉਂਦੇ ਆ ਰਹੇ ਸਨ, ਪਰ ਉਹ ਪਰਮਾਤਮਾ ਦੀ ਜਿਹੜੀ ਅਦਾਲਤ ਹੈਗੀ ਆ, ਉਹ ਸਭ ਤੋਂ ਵੱਡੀ ਅਦਾਲਤ ਹੈਗੀ ਆ। ਉਹਦੇ ਵਿੱਚ ਇਨਸਾਫ ਜ਼ਰੂਰ ਮਿਲਦਾ। ਦੇਰ ਹੈਗੀ ਆ ਪਰ ਹੰਧੇਰ ਨਹੀਂ ਹੈਗਾ ਉਹਦੀ ਅਦਾਲਤ ਵਿੱਚ। ਸੋ ਮੈਂ ਕੋਰਟ ਦਾ ਧੰਨਵਾਦ ਕਰਦੀ ਹਾਂ, ਨਾਲ ਹੀ ਮੈਂ ਕੋਰਟ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਾਨੂੰ ਇਨਸਾਫ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ, ਪਰ ਜਿਹੜੀ 18 ਤਰੀਕ ਨੂੰ ਜਿਹੜਾ ਇਹਦਾ ਤੁਸੀਂ ਇਹਦੀ ਕਰਨੀ ਹੈਗੀ ਹੈ, ਇਹਨੂੰ ਘੱਟ ਤੋਂ ਘੱਟ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਜਦੋਂ ਫਾਂਸੀ ਤੇ ਲਟਕੇਗਾ, ਸਾਨੂੰ ਥੋੜੀ ਜਿਹੀ ਰਾਹਤ ਮਿਲੇਗੀ ਸੱਜਣ ਕੁਮਾਰ। ਬਾਕੀ ਜਗਦੀਸ਼ ਟਾਈਟਲਰ ਹੈਗਾ, ਉਹਨੂੰ ਵੀ ਜਲਦੀ ਤੋਂ ਜਲਦੀ ਉਹਦੇ ਵੀ ਦੋਸ਼ ਤੈਅ ਹੋ ਕੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਕਮਲਨਾਥ ਹੈਗਾ ਜਿਹੜਾ ਮੁੱਖ ਮੰਤਰੀ ਬਣਿਆ ਹੋਇਆ, ਉਹਨੂੰ ਵੀ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ।
ਧੰਨਵਾਦ ਹੈ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ 40 ਸਾਲ ਬਾਅਦ ਇਹ ਜਿਹੜੇ ਦਰਿੰਦੇ ਸਨ, ਜਿਹੜੇ ਜਗਦੀਸ਼ ਟੈਟਲਰ ਹੋ ਗਏ, ਕਮਲਨਾਥ ਹੋ ਗਏ, ਸੱਜਣ ਕੁਮਾਰ, ਇੱਕ ਮਗਰਮੱਛ ਕਾਬੂ ਆਇਆ। ਇਹਦੇ ਵਿੱਚ ਹਜ਼ਾਰਾਂ ਜਿਹੜੇ ਨੇ ਕਾਂਗਰਸੀ ਸ਼ਾਮਲ ਨੇ, ਕੋਈ 200 250 ਨਹੀਂ ਹੈਗੇ। ਮੇਰੀ ਬੇਨਤੀ ਹੈ ਹੁਣ ਇੱਕ ਤੇ ਕੋਰਟ ਨੂੰ ਬੇਨਤੀ ਹੈ ਕਿ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ ਸੱਜਣ ਕੁਮਾਰ ਨੂੰ। ਜਿਹੜੇ ਅੱਲੇ ਜ਼ਖਮ ਨੇ ਇਹਨਾਂ ਦੇ ਮੱਲਮ ਲਗਾਈ ਜਾ ਸਕੇ। ਜਿਹੜੇ ਸਾਡੇ 1984 ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਗਲਾਂ ਟਾਇਰ ਪਾ ਕੇ ਜਿਹੜੇ ਬਜ਼ੁਰਗ ਜਾ ਰਹੇ ਸਨ, ਜਿਹੜੇ ਟ੍ਰੇਨਾਂ ਵਿੱਚ ਜਾ ਰਹੇ ਸਨ, ਉਹਨਾਂ ਨੂੰ ਅੱਗ ਲਾ ਲਾ ਕੇ ਸਾੜਿਆ ਗਿਆ। ਸਾਨੂੰ ਇਸ ਕੰਟਰੀ ਦੇ ਵਿੱਚ ਇਨਸਾਫ ਨਹੀਂ ਮਿਲਿਆ। ਹੁਣ ਜਦੋਂ ਸਰਕਾਰ ਬਣੀ ਹੈ ਬੀਜੇਪੀ ਦੀ, ਥੋੜੀ ਆਸ ਦੀ ਕਿਰਨ ਜਾਗੀ ਹੈ ਤੇ ਇਹ ਥੋੜਾ ਹੁਣ ਕਾਰਵਾਈ ਸ਼ੁਰੂ ਹੋਈ ਹੈ। ਤੇ ਸਾਡੀ ਮੰਗ ਹੈ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ ਤੇ ਜਿਹੜੇ ਸਾਡੇ ਜੱਜ ਸਾਹਿਬਾਨ ਨੇ, ਕੱਲ੍ਹ ਵੀ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਇਹ ਜਿਹੜੀਆਂ ਸਾਡੀਆਂ ਕੋਰਟਾਂ ਨੇ ਇਹਨੂੰ ਹਲਕੇ 'ਚ ਨਾ ਲੈਣ 84 ਦੇ ਕਤਲੇਆਮ ਨੂੰ। ਜਿਹੜੇ ਦੋਸ਼ੀ ਨੇ, ਜੇ ਤੁਹਾਡੇ ਕੋਲ ਰਿਟਾਂ ਆਉਂਦੀਆਂ ਨੇ, ਉਹਦਾ ਫੈਸਲਾ ਕਰੋ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਦਿਓ। ਅਸੀਂ ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਸਾਡੇ ਤੋਂ ਖੁਸ਼ੀ ਹੈ ਸਾਡੇ ਪਰਿਵਾਰਾਂ ਵਿੱਚ ਕਿ ਇੱਕ ਜਿਹੜਾ ਵੱਡਾ ਜਿਹੜਾ ਮਗਰਮੱਛ ਦਰਿੰਦਾ ਹੈ, ਉਹਨੂੰ ਜਿਹੜੀ ਅੱਜ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਸਾਨੂੰ ਉਮੀਦ ਹੈ ਕਿ 18 ਤਰੀਕ ਨੂੰ ਉਹਨੂੰ ਜਿਹੜੀ ਫਾਂਸੀ ਹੋਵੇਗੀ। ਤੇ ਸਾਡੇ ਜਿਹੜੇ ਅੱਲੇ ਜ਼ਖਮ ਨੇ, ਉਹਨਾਂ ਤੇ ਜਿਹੜਾ ਨਮਕ ਲੱਗੇਗਾ।
ਇਸ ਦੇ ਨਾਲ ਹੀ ਪੀੜਤ ਪਰਿਵਾਰਾਂ ਦੇ ਵੱਲੋਂ ਕੇਂਦਰ ਦੀ ਭਾਜਪਾ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਮਸਲੇ ਦੇ ਵਿੱਚ ਜਲਦ ਤੋਂ ਜਲਦ ਦਖਲ ਦੇ ਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਸਖਤ ਸਜ਼ਾ ਦਿੱਤੀ ਜਾਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।